ਜਿੱਥੇ ਰੋਜ਼ਾਨਾ ਹੀ ਮੁੱਖ ਮੰਤਰੀ ਮਾਨ ਦੇ ਬਿਆਨ ਜਾਂ ਫਿਰ ਮਾਨ ਸਰਕਾਰ ਦੀਆਂ ਸਕੀਮਾਂ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ, ਵਿਰੋਧੀ ਘੇਰਦੇ ਨਜ਼ਰ ਆਉਂਦੇ ਨੇ, ਲੇਕਿਨ ਹੁਣ ਉੱਥੇ ਹੀ ਪੰਜਾਬ ਆਪ ਦੇ ਇੰਚਾਰਜ manish sisodia ਨੇ ਪਾਰਟੀ ਲਈ ਨਵਾਂ ਹੀ ਕਲੇਸ਼ ਖੜਾ ਕਰ ਦਿੱਤਾ ਹੈ। ਇੱਕ ਸਮਾਗਮ 'ਚ ਭਾਸ਼ਣ ਦੇਣ ਦੌਰਾਨ ਉਹਨਾਂ ਨੇ ਅਜਿਹੀ ਗੱਲ ਆਖ ਦਿੱਤੀ, ਅਜਿਹੀ ਧਮਕੀ ਦੇ ਦਿੱਤੀ ਕਿ ਹੁਣ ਵਿਰੋਧੀਆਂ ਨੇ ਇਹ ਮੁੱਦਾ ਚੁੱਕ ਲਿਆ ਤੇ ਸਰਕਾਰ ਨੂੰ ਭੰਡਿਆ ਜਾ ਰਿਹਾ ਹੈ। ਦਰਅਸਲ Sisodia ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਵੱਡੀ ਗੱਲ ਆਖ ਦਿੱਤੀ। ਇੱਕ ਸਮਾਗਮ 'ਚ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਦੇ ਲਈ ਸਾਮ ਦਾਮ ਦੰਡ ਭੇਦ, ਸੱਚ ਝੂਠ, ਪ੍ਰਸ਼ਨ ਉੱਤਰ, ਲੜਾਈ ਝਗੜਾ ਜੋ ਕਰਨਾ ਪਵੇਗਾ ਅਸੀਂ ਕਰਾਂਗੇ, ਤੁਸੀਂ ਸਾਰੇ ਤਿਆਰ ਹੋ? ਇਸ ਮਗਰੋਂ ਦੇਰੀ ਕਿਸ ਗੱਲ ਦੀ ਸੀ, ਵੱਖ-ਵੱਖ ਵਿਰੋਧੀ ਪਾਰਟੀਆਂ ਨੇ ਇਹ ਤੇਰਾਂ ਸਕਿੰਟ ਦੀ ਵੀਡੀਓ ਕਲਿੱਪ ਸ਼ੇਅਰ ਕੀਤੀ ਤੇ ਘੇਰਨਾ ਸ਼ੁਰੂ ਕਰ ਦਿੱਤਾ। ਇਸ ਨੂੰ ਲੈ ਕੇ ਅਕਾਲੀ ਦਲ ਨੇ ਪੋਸਟ ਸਾਂਝੀ ਕੀਤੀ ਤੇ ਇਸ ਦੇ ਨਾਲ ਲਿਖਿਆ, ਇਹ ਹੈ ਆਮ ਆਦਮੀ ਪਾਰਟੀ ਦੀ ਅਸਲ ਸੋਚ। ਸ਼੍ਰੋਮਣੀ ਅਕਾਲੀ ਦਲ ਲੰਮੇ ਸਮੇਂ ਤੋਂ ਇਹ ਆਖਦਾ ਆਇਆ ਹੈ ਕਿ ਜਦੋਂ ਦੀ ਇਹ ਪਾਰਟੀ ਪੰਜਾਬ 'ਚ ਆਈ ਹੈ, ਉਦੋਂ ਤੋਂ ਹੀ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਅੱਜ ਇਹ ਗੱਲ ਦਿੱਲੀ ਦਾ ਨਕਾਰਿਆ manish sisodia ਆਪਣੇ ਮੂੰਹੋਂ ਆਖ ਰਿਹਾ ਹੈ ਕਿ ਚੋਣਾਂ ਜਿੱਤਣ ਦੇ ਲਈ ਭਾਵੇਂ ਪੰਜਾਬ ਨੂੰ ਅੱਗ ਲਗਾ ਦਿਓ, ਦੋ ਹਜ਼ਾਰ ਸਤਾਈ ਜਿੱਤਣਾ ਹੈ। ਸਾਹਮਣੇ ਬੈਠੇ ਭਗਵੰਤ ਮਾਨ ਤੇ ਅਮਨ ਅਰੋੜਾ ਤਾੜੀਆਂ ਮਾਰ ਰਹੇ ਨੇ। ਆਪ ਦੇ ਲੀਡਰ ਸਮਝ ਲੈਣ, ਇਸ ਵਾਰ ਪੰਜਾਬੀ ਇਹਨਾਂ ਨੂੰ ਅਜਿਹਾ ਸਬਕ ਸਿਖਾਉਣਗੇ ਕਿ ਇਹ ਪੰਜਾਬ ਵੱਲ ਮੂੰਹ ਨਹੀਂ ਕਰਨਗੇ। ਉਧਰ ਹੀ ਵੀਡੀਓ ਸੰਬੰਧੀ ਪੰਜਾਬ ਭਾਜਪਾ ਤੇ ਸੁਨੀਲ ਜਾਖੜ ਨੇ ਵੀ ਵੱਡੀ ਗੱਲ ਆਖ ਦਿੱਤੀ। ਉਹਨਾਂ ਨੇ ਲਿਖਿਆ ਕਿ manish sisodia ਜੀ ਦੀ ਇਹ ਵੀਡੀਓ ਆਪ ਪਾਰਟੀ ਦੇ ਦਿੱਲੀ ਤੋਂ ਆਏ ਧਾੜਵੀਆਂ ਦੀ ਪੰਜਾਬ ਦੇ ਵਿੱਚ ਅੱਗ ਲਗਾਉਣ ਦੇ ਮਨਸੂਬਿਆਂ ਦਾ ਪ੍ਰਮਾਣ ਹੈ। ਅੱਜ ਜਦ ਲੋਕ ਆਜ਼ਾਦੀ ਦਿਵਸ ਮਨਾ ਰਹੇ ਨੇ ਤਾਂ ਇਹ ਜੁੰਡਲੀ ਚੋਣਾਂ ਜਿੱਤਣ ਲਈ ਕਿਸੇ ਵੀ ਹੱਦ ਤੱਕ ਜਾਣ ਦੀਆਂ ਸਕੀਮਾਂ ਘੜ ਰਹੀ ਹੈ। ਭਾਜਪਾ ਆਪ ਵੱਲੋਂ ਚੋਣਾਂ ਜਿੱਤਣ ਲਈ ਅਪਣਾਏ ਜਾਂਦੇ ਗੈਰ ਕਾਨੂੰਨੀ, ਗੈਰ ਇਖਲਾਕੀ ਤਰੀਕਿਆਂ ਦੀ ਜਾਂਚ ਦੀ ਮੰਗ ਕਰਦੀ ਹੈ। ਅਸੀਂ ਇਸ ਦੀ ਕਾਨੂੰਨੀ ਪੱਖਾਂ ਤੋਂ ਵੀ ਜਾਂਚ ਕਰਦੇ ਰਹੇ ਹਾਂ ਤੇ ਚੋਣ ਪ੍ਰਕਿਰਿਆ ਨੂੰ ਪਲੀਤ ਕਰਨ ਦੀ ਇਸ ਪਾਰਟੀ ਦੇ ਮਨਸੂਬਿਆਂ ਖਿਲਾਫ ਚੋਣ ਕਮਿਸ਼ਨ ਤੱਕ ਵੀ ਪਹੁੰਚ ਕੀਤੀ ਜਾਵੇਗੀ, ਤਾਂ ਜੋ ਇਹਨਾਂ ਦੇ ਪੰਜਾਬ ਨੂੰ ਅਸ਼ਾਂਤ ਕਰਨ ਦੇ ਮਨਸੂਬਿਆਂ ਨੂੰ ਰੋਕਿਆ ਜਾ ਸਕੇ। ਉੱਥੇ ਇਸ ਪਾਰਟੀ ਦੇ ਆਗੂ ਸਮਝ ਲੈਣ ਕਿ ਉਹਨਾਂ ਦੀ ਕਾਠ ਦੀ ਹੱਡੀ ਮੁੜ ਨਹੀਂ ਚੜ੍ਹਨ ਵਾਲੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਸ ਪਾਰਟੀ ਤੋਂ ਮੁਕਤੀ ਦਾ ਮਨ ਬਣਾ ਲਿਆ। ਜਿੱਥੇ ਸਾਰਿਆਂ ਵੱਲੋਂ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਤਾਂ ਕਾਂਗਰਸ ਵੀ ਕਿੱਥੇ ਪਿੱਛੇ ਹਟਣ ਵਾਲੀ ਸੀ। ਕਾਂਗਰਸ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ। ਤਲਖ ਟਿੱਪਣੀ ਕਰਦੇ ਹੋਏ ਉਹਨਾਂ ਨੇ ਲਿਖਿਆ, ਇਹ ਹੈ ਝਾੜੂ ਵਾਲਿਆਂ ਦੀ ਅਸਲ ਸੋਚ। ਪੰਜਾਬ ਨੂੰ ਤੁਸੀਂ ਕਿਹੜੀ ਅੱਗ ਵਿੱਚ ਧਕੇਲਣਾ ਚਾਹੁੰਦੇ ਹੋ? ਦਿੱਲੀ ਤੋਂ ਨਕਾਰੇ ਹੋਏ ਲੀਡਰ ਟ੍ਰੇਨਿੰਗ ਦੇ ਰਹੇ ਨੇ ਕਿ ਸਤਾਈ 'ਚ ਚੋਣਾਂ ਜਿੱਤਣ ਲਈ ਝੂਠ ਬੋਲੇ ਲੜਨਾ ਪਵੇ ਲੜੋ, ਸਾਮ ਦਾਮ ਦੰਡ ਭੇਦ ਸਿਖਾ ਰਹੇ ਨੇ manish sisodia। ਦੋ ਹਜ਼ਾਰ ਤੇਰਾਂ ਤੋਂ ਝੂਠ ਦੀ ਰਾਜਨੀਤੀ ਹੀ ਤਾਂ ਕਰਦੇ ਆ ਰਹੇ ਹੋ, ਝੂਠ ਬੋਲ ਕੇ ਵਿਰੋਧੀਆਂ ਨੂੰ ਭੰਡਦੇ ਹੋ, ਸਰਕਾਰ ਬਣਾਉਂਦੇ ਹੋ, ਅੱਗ ਵੀ ਇਹੀ ਕੁਝ ਕਰਨ ਦੀਆਂ ਟ੍ਰੇਨਿੰਗਾਂ ਦੇ ਰਹੇ ਹੋ, ਅੱਗ ਲਾਉਣ ਦੀਆਂ ਟ੍ਰੇਨਿੰਗਾਂ ਦੇ ਰਹੇ ਹੋ। ਸੰਭਲ ਜਾਓ ਪੰਜਾਬੀਓ।
दो हज़ार सत्ताईस के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।